ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਟਵੀਟ ਕੀਤਾ ਹੈ। ਮਸਲਾ ਪੇਚੀਦਾ ਹੁੰਦਾ ਜਾ ਰਿਹਾ ਹੈ, ਕਿਉਂਕਿ ਬਿਕਰਮ ਮਜੀਠੀਆ ਪਹਿਲਾਂ ਵੀ ਜੇਲ੍ਹ ਜਾ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਦੇ ਜਿਹੜੀ ਟੱਕਰ ਹੈ ਉਹ ਲਗਾਤਾਰ ਜਾਰੀ ਹੈ।
ਜ਼ਮੀਨੀ ਪੱਧਰ ਤੇ akalidal ਦੇ ਵਰਕਰ ਤੋਂ ਲੈ ਕੇ ਲੀਡਰਸ਼ਿਪ ਨਾਲ ਉਹਨਾਂ ਦੀ ਸਾਂਝ ਹੈ। ਉਹਨਾਂ ਤੇ ਹੁਣ ਜਿਹੜੇ ਦੋਸ਼ ਲੱਗੇ ਆ, ਜਿੱਦਾਂ ਆਪਾਂ ਜ਼ਿਕਰ ਕੀਤਾ ਹੈ ਕਿ ਆਪਣੇ ਸੋਰਸੇ ਤੋਂ, ਸਾਧਨਾਂ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮਾਮਲੇ ਨੂੰ ਲੈ ਕੇ ਵਿਸਥਾਰ ਅਜੇ ਸਾਹਮਣੇ ਆਉਣਗੇ।
akalidal ਨਾਲ ਖੜਾ ਨਜ਼ਰ ਆਉਂਦਾ ਹੈ, ਰਵਨੀਤ ਬਿੱਟੂ ਵੀ ਉਹਨਾਂ ਦੇ ਪੱਖ ਦੇ ਵਿੱਚ ਬਿਆਨ ਦਿੰਦੇ ਨਜ਼ਰ ਆਉਂਦੇ ਨੇ ਤੇ ਕੁੰਵਰ ਵਿਜੇ ਪ੍ਰਤਾਪ ਵੀ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ। ਸਾਰੇ ਮਾਮਲੇ ਨੂੰ ਸਿਆਸੀ ਪੱਧਰ ਤੋਂ ਕਿਵੇਂ ਦੇਖਦੇ ਹੋ ਤੁਸੀਂ?
ਅੱਜ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ, ਜਿਹੜਾ ਸਵਾਲ ਹੈ ਇਹ ਕੇਵਲ akalidal ਤੱਕ ਹੀ ਸੀਮਿਤ ਨਹੀਂ ਰਿਹਾ, ਭਾਰਤੀ ਜਨਤਾ ਪਾਰਟੀ ਤੇ ਗੱਲ ਕਰ ਰਹੀ ਹੈ। ਪਰ ਬਿਲਕੁਲ ਤੋਂ ਅਹਿਮ ਸਵਾਲ ਹੈ, ਜੇ ਆਪਾਂ ਜਸ਼ਨ ਦੀ ਗੱਲ ਕਰ ਲਈਏ, ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆ ਉਹਦੇ ਜਿਸ ਕਦਰ, ਜਿਸ ਮਜ਼ਬੂਤੀ ਦੇ ਨਾਲ aamadmiparty ਨੇ ਜਿੱਤ ਹਾਸਲ ਕੀਤੀ ਹੈ, ਉਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਕਿਸੇ ਵੀ ਪਾਰਟੀ, ਕੋਈ ਹੋਰ ਪਾਰਟੀ ਵੀ ਇਹਨਾਂ ਦੀ ਜਗ੍ਹਾ ਤੇ ਹੋਵੇ।
ਲੀਡਰਸ਼ਿਪ ਦਾ ਤੇ ਉਸ ਤੋਂ ਬਾਅਦ ਹੁਣ ਜਦੋਂ ਕੈਬਨਿਟ ਹੈ ਤਾਂ ਕੈਬਨਿਟ ਦੇ ਵਿੱਚ ਬਦਲਾਅ ਦੀਆਂ ਸੰਭਾਵਨਾ ਨਹੀਂ, ਪੱਕਾ ਤੈਅ ਹੈ, ਕਿਉਂਕਿ ਅਰੋੜਾ ਸਾਹਿਬ ਨੂੰ ਜਿਹੜਾ ਪਦ ਦੇਣ ਦੀ ਗੱਲ ਪਹਿਲਾਂ ਹੀ ਹੋ ਚੁੱਕੀ ਸੀ। ਕਿਵੇਂ ਦੇਖਦੇ ਹੋ?
ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆ ਉਹਦੇ ਜਿਸ ਕਦਰ, ਜਿਸ ਮਜ਼ਬੂਤੀ ਦੇ ਨਾਲ aamadmiparty ਨੇ ਜਿੱਤ ਹਾਸਲ ਕੀਤੀ ਹੈ, ਉਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਕਿਸੇ ਵੀ ਪਾਰਟੀ, ਕੋਈ ਹੋਰ ਪਾਰਟੀ ਵੀ ਇਹਨਾਂ ਦੀ ਜਗ੍ਹਾ ਤੇ ਹੋਵੇ ਤਾਂ ਹੁਲਾਰਾ ਮਿਲਣਾ ਸੁਭਾਵਿਕ ਹੈ।
ਖਾਸ ਕਰਕੇ ਗੱਲ ਪ੍ਰਧਾਨ ਵੜਿੰਗ ਹੁਣਾਂ ਦੀ ਕਰੀਏ ਤਾਂ ਉਹ ਕਿਹੋ ਜਿਹੀ ਸਥਿਤੀ ਤੇ ਖੜੇ ਨੇ, ਕਿਉਂਕਿ congress ਨੂੰ ਤਾਂ ਉਮੀਦ ਸੀ ਕਿ ਇਹ ਸੀਟ ਜਿੱਤ ਕੇ 2027 ਦਾ ਰਾਹ ਪੱਧਰਾ ਕਰ ਲੈਣਗੇ, ਪਰ 2027 ਦੇ ਰਾਹ ਦੇ ਵਿੱਚ ਹਜੇ ਰੋੜੇ ਕਾਫੀ ਵਿਖਾਈ ਦੇ ਰਹੇ ਨੇ।
ਪੰਜਾਬ congress ਦੇ ਪ੍ਰਧਾਨ rajawarring, ਜਿਹੜੀ ਅਸਤੀਫਿਆਂ ਦੀ ਝੜੀ ਲੱਗ ਰਹੀ ਹੈ ਨਾ, ਇਧਰੇ ਲੱਗਦਾ ਹੈ ਕਿ rajawarring ਦੇ ਅਸਤੀਫੇ ਦੀ ਝੜੀ ਵੀ ਉਹਦੇ 'ਚ ਆ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਦੀ ਸਭ ਤੋਂ ਵੱਡੀ ਖਬਰ ਦੀ। ਬਿਕਰਮ ਸਿੰਘ ਮਜੀਠੀਆ akalidal ਦੇ ਵੱਡੇ ਤੇ ਸੀਨੀਅਰ ਲੀਡਰ ਨੇ, ਅੱਜ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਵਿਜੀਲੈਂਸ ਦੇ ਵੱਲੋਂ ਕੀਤੀ ਗਈ। ਤੜਕਸਾਰ ਉਹਨਾਂ ਦੇ ਘਰ ਵਿਜੀਲੈਂਸ ਦੀ ਟੀਮ ਪਹੁੰਚੀ, ਸਾਰਾ ਘਰ ਉਹਨਾਂ ਦਾ ਖੰਗਾਲ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਵੀ ਲਿਆਇਆ ਜਾਂਦਾ ਹੈ। ਪਰ ਅਜਿਹੇ ਦੇ ਵਿੱਚ ਇਸ ਵਿਸ਼ੇ ਦੇ ਉੱਪਰ ਸਿਰਫ ਗ੍ਰਿਫਤਾਰੀ ਹੀ ਨਹੀਂ ਬਲਕਿ ਇਸ ਤੇ ਸਿਆਸਤ ਵੱਡੇ ਪੱਧਰ ਤੇ ਹੋ ਰਹੀ ਹੈ। ਸਿਆਸੀ ਪੱਧਰ ਤੇ ਗੱਲ ਕਰੀਏ ਤਾਂ akalidal ਦਾ ਬਿਲਕੁਲ ਕਹਿਣਾ ਹੈ ਕਿ ਉਹ ਨਾਲ ਖੜੇ ਨੇ ਮਜੀਠੀਆ ਦੇ, ਪਰ ਇੱਥੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ aamadmiparty ਦੇ ਕੁੰਵਰ ਵਿਜੇ ਪ੍ਰਤਾਪ ਨੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੇ ਟਵੀਟ ਕੀਤਾ ਹੈ। ਮਸਲਾ ਪੇਚੀਦਾ ਹੁੰਦਾ ਜਾ ਰਿਹਾ ਹੈ, ਕਿਉਂਕਿ ਬਿਕਰਮ ਮਜੀਠੀਆ ਪਹਿਲਾਂ ਵੀ ਜੇਲ੍ਹ ਜਾ ਚੁੱਕੇ ਨੇ ਤੇ aamadmiparty ਦੇ ਨਾਲ ਉਹਨਾਂ ਦੇ ਜਿਹੜੀ ਟੱਕਰ ਹੈ ਉਹ ਲਗਾਤਾਰ ਜਾਰੀ ਹੈ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਪ੍ਰਭ, ਧੰਨਵਾਦ ਤੁਹਾਨੂੰ, ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਕਾਫੀ ਦਿਨਾਂ ਬਾਅਦ ਤੁਸੀਂ ਐਨਬੀਐਨ ਜੁਆਇਨ ਕੀਤਾ ਅੱਜ ਦੇ ਪ੍ਰੋਗਰਾਮ ਲਈ, thank you very much.
ਜੀ।
ਲਓ ਸਵਾਲ।
ਜੀ, ਜਿਸ ਤਰ੍ਹਾਂ ਸਿੱਧੂ ਸਾਹਿਬ ਗੱਲ ਕੀਤੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਹੜੇ, ਉਹਨਾਂ ਦਾ ਮਸਲਾ ਪੇਚੀਦਾ ਹੁੰਦਾ ਜਾ ਰਿਹਾ, ਸਰਕਾਰ ਦੇ ਨਾਲ ਉਹਨਾਂ ਦੀ ਟੱਕਰ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਘਟਣ ਦੀ ਬਜਾਏ, ਤਾਂ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਹੁਣ ਜਿਸ ਤਰ੍ਹਾਂ ਵਿਜੀਲੈਂਸ ਦੇ ਨਾਲ ਟੱਕਰ ਹੋਈ ਹੈ, ਉਹਨਾਂ ਦੀ ਬਹਿਸਬਾਜ਼ੀ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ, akalidal ਨਾਲ ਖੜਾ ਨਜ਼ਰ ਆਉਂਦਾ ਹੈ, ਰਵਨੀਤ ਬਿੱਟੂ ਵੀ ਉਹਨਾਂ ਦੇ ਪੱਖ ਦੇ ਵਿੱਚ ਬਿਆਨ ਦਿੰਦੇ ਨਜ਼ਰ ਆਉਂਦੇ ਨੇ ਤੇ ਕੁੰਵਰ ਵਿਜੇ ਪ੍ਰਤਾਪ ਵੀ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ। ਸਾਰੇ ਮਾਮਲੇ ਨੂੰ ਸਿਆਸੀ ਪੱਧਰ ਤੋਂ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਵੱਡਾ ਮਾਮਲਾ ਜਿਸ ਦਾ ਤੁਸੀਂ ਜ਼ਿਕਰ ਕੀਤਾ ਹੈ, ਕਿਸ ਲਿਹਾਜ਼ ਨਾਲ ਵੱਡਾ ਕਿਹਾ ਜਾ ਸਕਦਾ? ਬਿਕਰਮ ਮਜੀਠੀਆ akalidal ਦੇ ਕੱਦਾਵਰ ਆਗੂ ਹੈ ਔਰ ਜ਼ਮੀਨੀ ਪੱਧਰ ਤੇ akalidal ਦੇ ਵਰਕਰ ਤੋਂ ਲੈ ਕੇ ਲੀਡਰਸ਼ਿਪ ਨਾਲ ਉਹਨਾਂ ਦੀ ਸਾਂਝ ਹੈ। ਉਹਨਾਂ ਤੇ ਹੁਣ ਜਿਹੜੇ ਦੋਸ਼ ਲੱਗੇ ਆ, ਜਿੱਦਾਂ ਆਪਾਂ ਜ਼ਿਕਰ ਕੀਤਾ ਹੈ ਕਿ ਆਪਣੇ ਸੋਰਸੇ ਤੋਂ ਸਾਧਨਾਂ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮਾਮਲੇ ਨੂੰ ਲੈ ਕੇ ਵਿਸਥਾਰ ਅਜੇ ਸਾਹਮਣੇ ਆਉਣਗੇ, ਪਰ ਜੋ ਵਿਜੀਲੈਂਸ ਵੱਲੋਂ ਆਇਆ, ਕਿਉਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, FIR ਬਕਾਇਦਾ ਦਰਜ ਹੋਈ ਹੈ। FIR ਦਰਜ ਹੋਣ ਤੋਂ ਬਾਅਦ ਅੰਮ੍ਰਿਤਸਰ ਜਿਹੜਾ ਉਹਨਾਂ ਦਾ ਪੁਰਾਣਾ ਰਿਹਾਇਸ਼ੀ ਮਕਾਨ ਹੈਗਾ, ਉੱਥੇ ਜਿਹੜਾ ਹੈਗਾ ਵਿਜੀਲੈਂਸ ਦੀ ਟੀਮ ਨੇ ਛਾਪਾ ਮਾਰਿਆ, ਉਹਨਾਂ ਦੇ ਕਾਗਜ਼ ਪੱਤਰ ਖੰਗਾਲੇ ਔਰ ਗ੍ਰਿਫਤਾਰ ਕੀਤਾ ਤੇ ਮੋਹਾਲੀ ਦੇ ਵਿੱਚ ਕੇਸ ਜਿਹੜਾ ਹੈਗਾ ਦਰਜ ਹੋਇਆ। ਇੰਨੇ ਨਹੀਂ ਕੇਵਲ ਚੰਡੀਗੜ੍ਹ ਦੇ ਵਿੱਚ ਹੀ, ਸਗੋਂ ਜਿਹੜਾ ਉਹਨਾਂ ਦੀ ਪਤਨੀ ਨੂੰ MLA ਦੇ ਤੌਰ ਤੇ ਜਿਹੜੀ ਰਿਹਾਇਸ਼ ਮਿਲੀ ਹੈ, ਉੱਥੇ ਵੀ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਹੈ ਔਰ ਹੁਣ ਤੱਕ ਵੀ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਟੀਮ ਜਿਹੜੀ ਹੈਗੀ ਹੈ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਪੁੱਛ ਪੜਤਾਲ ਕਰ ਰਹੀ ਹੈ, ਜਾਂਚ ਕਰ ਰਹੀ ਹੈ। ਇਹ ਸਥਿਤੀ ਤਾਂ ਹੈ ਜੋ ਕਾਨੂੰਨੀ ਤੌਰ ਤੇ ਸਾਹਮਣੇ ਆਈ ਹੈ, ਪਰ ਜਿੱਦਾਂ ਤੁਸੀਂ ਪੋਲੀਟੀਕਲ ਸਵਾਲ ਲਿਆ, ਪੋਲੀਟੀਕਲ ਸਵਾਲ ਇਹ ਹੈ ਕਿ ਇਸ ਸਥਿਤੀ ਤੋਂ ਬਾਅਦ 'ਚ ਸ਼੍ਰੋਮਣੀ akalidal ਤੇ aamadmiparty ਸਰਕਾਰ ਬਿਲਕੁਲ ਆਹਮਣੇ ਸਾਹਮਣੇ ਖੜੇ ਹੋ ਗਏ ਆ, ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਅੱਜ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ ਤੇ ਜਿਹੜਾ ਸਵਾਲ ਹੈ ਇਹ ਕੇਵਲ akalidal ਤੱਕ ਹੀ ਸੀਮਿਤ ਨਹੀਂ ਰਿਹਾ। ਭਾਰਤੀ ਜਨਤਾ ਪਾਰਟੀ ਇਹਦੇ ਤੇ ਗੱਲ ਕਰ ਰਹੀ ਹੈ, congress ਇਹਦੇ ਤੇ ਗੱਲ ਕਰ ਰਹੀ ਹੈ, ਸਗੋਂ ਜਿਹੜੇ ਸਰਕਾਰ ਦੇ ਅੰਦਰ ਬੈਠੇ ਅਧਿਕਾਰੀ ਹੈਗੇ ਆ, ਅਧਿਕਾਰੀ ਵੀ ਦਬੀ ਸੁਰ ਦੇ ਨਾਲ ਘੁਸਰ ਮੁਸਰ, ਕੋਈ ਕੀ ਕਹਿੰਦਾ ਕੀ ਨਹੀਂ ਕਹਿੰਦਾ ਬਾਅਦ ਦੀ ਗੱਲ ਹੈਗੀ ਹੈ, ਪਰ ਜਾਣੀ ਇੱਕ ਇਸ ਗ੍ਰਿਫਤਾਰੀ ਨਾਲ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਵਰਗਾਂ ਨਾਲ, ਚਾਹੇ ਸਰਕਾਰ ਹੈ ਚਾਹੇ ਪੋਲੀਟੀਕਲ ਪਾਰਟੀ, ਇੱਕ ਚੰਗਾ ਘਮਸਾਨ ਪੈਂਦਾ ਨਜ਼ਰ ਆ ਰਿਹਾ।
ਜਿੱਥੋਂ ਤੱਕ ਸਵਾਲ ਹੈ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਉਹਨਾਂ ਨੂੰ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਦੇਖੋ, ਨਸ਼ਿਆਂ ਵਿਰੁੱਧ ਯੁੱਧ ਜਿਹੜਾ ਹੈਗਾ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉਸ ਮੁਹਿੰਮ ਦੇ ਵਿੱਚ ਕੋਈ ਵੱਡੇ ਤੋਂ ਵੱਡਾ ਅਫਸਰ ਹੋਵੇ, ਪੋਲੀਟੀਕਲ ਨੇਤਾ ਹੋਵੇ, ਬਖਸ਼ਿਆ ਨਹੀਂ ਜਾਏਗਾ। ਹੁਣ ਜਦੋਂ ਅੱਜ ਆਪਾਂ ਇਸ ਮੁੱਦੇ ਦੀ ਗੱਲ ਕਰ ਰਹੇ ਹਾਂ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਹਾਲਾਂਕਿ ਉਹਨਾਂ ਨੇ ਸਿੱਧੇ ਤੌਰ ਤੇ ਨਾਂ ਨਹੀਂ ਲਿਆ, ਪਰ ਜਦੋਂ ਕੋਈ ਗੱਲ ਕੀਤੀ ਜਾਂਦੀ ਹੈ, ਆਪਾਂ ਸਾਰੇ ਜਾਣਦੇ ਹਾਂ, ਜਿਸ ਮੌਕੇ ਤੇ ਜਿਸ ਤਰ੍ਹਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਇਸ਼ਾਰਾ ਪਤਾ ਹੀ ਲੱਗਦਾ ਕਿ ਕਿੱਧਰ ਨੂੰ ਗੱਲ ਕੀਤੀ ਜਾ ਰਹੀ ਹੈ। ਸੋ ਬਗੈਰ ਨਾਂ ਲਿਆਂ ਅਰਵਿੰਦ kejriwal ਨੇ ਗੱਲ ਕਹੀ ਹੈ ਕਿ ਕੋਈ ਵੱਡੇ ਤੋਂ ਵੱਡਾ ਨੇਤਾ ਆਪਣੇ ਆਪ ਨੂੰ ਜਿੱਡਾ ਮਰਜ਼ੀ ਵੱਡਾ ਨੇਤਾ ਸਮਝੇ, ਪਰ ਜਿਸ ਮਾਮਲੇ 'ਚ ਨਸ਼ਾ ਤਸਕਰੀ ਦਾ ਸਵਾਲ ਹੈ, ਨਸ਼ਿਆਂ ਦਾ, ਡਰੱਗ ਦਾ ਸਵਾਲ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਬਲਕਿ ਉਹਨਾਂ ਨੇ ਬਗੈਰ ਨਾਂ ਲਏ ਇੱਥੋਂ ਤੱਕ ਵੀ ਕਹਿਤਾ ਕਿ ਪਿਛਲੀਆਂ ਸਰਕਾਰਾਂ 'ਚ ਜਿਹੜੇ ਸਾਬਕਾ ਮੰਤਰੀ ਹੈ, ਉਹਨਾਂ ਦੀਆਂ ਸਰਕਾਰੀ ਗੱਡੀਆਂ 'ਚ ਨਸ਼ਾ ਵਿਕਦਾ ਸੀ। ਇਹ ਗੱਲ ਕੀਤੀ ਹੈ ਐਨ ਉਸ ਮੌਕੇ ਤੇ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਗੁਜਰਾਤ ਔਰ ਲੁਧਿਆਣਾ 'ਚ ਜਿਹੜੀ ਪਾਰਟੀ ਦੀ ਜਿੱਤ ਹੋਈ ਹੈ ਜ਼ਿਮਨੀ ਚੋਣ 'ਚ, ਉਹਦਾ ਜਸ਼ਨ ਮਨਾਇਆ ਜਾ ਰਿਹਾ ਹੈ। ਉਸ ਮੌਕੇ ਤੇ ਜਿਹੜਾ ਅਰਵਿੰਦ kejriwal ਨੇ ਇਹ ਬਿਆਨ ਦਿੱਤਾ। ਇਸੇ ਤਰੀਕੇ ਨਾਲ ਦੂਜੇ ਮੰਤਰੀਆਂ ਦੀ ਵੀ ਆਪਾਂ ਗੱਲ ਕਰ ਲਈਏ, ਕਟਾਰੂਚੱਕ ਮੈਂ ਦੇਖ ਰਿਹਾ ਸੀ ਕੁਝ ਮਿੰਟ ਪਹਿਲਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ, ਉਹ ਵੀ ਇਹੀ ਗੱਲ ਕਹਿ ਰਹੇ ਆ ਕਿ ਦੇਖੋ ਜੀ, ਪੰਜਾਬ 'ਚ ਜਿਹੜਾ ਨਸ਼ੇ ਦਾ ਤੰਦੂਆ ਜਾਲ ਵਿਛਾਉਣ ਦੀ ਗੱਲ ਹੈ, ਨਸ਼ਾ ਹੇਠਲੀ ਪੱਧਰ ਤੱਕ ਜਾਣ ਦੀ ਗੱਲ ਹੈ, ਜਿਸ ਕਦਰ ਪੰਜਾਬ 'ਚ ਮਾਰੋ ਮਾਰ ਹੋ ਰਹੀ ਹੈ, ਘਰਾਂ ਸੱਥਰ ਵਿਛ ਰਹੇ ਹੈ, ਉਹ ਕਹਿ ਰਹੇ ਕਿ ਹੋਰ ਜਿੱਥੇ ਜ਼ਿੰਮੇਵਾਰ ਆ ਉੱਥੇ ਇਦਾਂ ਦੇ ਪੋਲੀਟੀਕਲ ਲੋਕ, ਪੋਲੀਟੀਕਲ ਆਗੂ, ਨੇਤਾ ਵੀ ਇਹ ਸਾਰੇ ਧੰਦੇ ਦੇ ਲਈ ਜ਼ਿੰਮੇਵਾਰ ਹੈ। ਇਦਾਂ ਹੀ ਕੁਲਦੀਪ ਧਾਲੀਵਾਲ, ਅਮਨ ਅਰੋੜਾ ਜਿਹੜੇ ਆਪ ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਵੀ ਸਾਫ਼ ਤੌਰ ਤੇ ਗੱਲ ਕਹੀ ਹੈ, ਕਹਿੰਦੇ ਜੇ ਬਿਕਰਮ ਮਜੀਠੀਆ ਨੇ ਕੁਝ ਕੀਤਾ ਨਹੀਂ ਤਾਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਪਰ ਜੇ ਕਿਸੇ ਮਾਮਲੇ 'ਚ ਸ਼ਾਮਲ ਹੋਣਗੇ ਤਾਂ ਲਾਜ਼ਮੀ ਕਾਰਵਾਈ ਹੋਏਗੀ। ਸੋ ਪੂਰੀ ਦੀ ਪੂਰੀ ਆਪ, ਚਾਹੇ ਮੰਤਰੀ ਹੈ, ਚਾਹੇ ਵਿਧਾਇਕ ਹੈ, ਚਾਹੇ ਪਾਰਟੀ ਦੇ ਪ੍ਰਧਾਨ ਹੈ, ਚਾਹੇ ਪਾਰਟੀ ਦੇ ਸੁਪਰੀਮੋ ਹੈ, ਇਸ ਮੁੱਦੇ ਤੇ ਕਤਾਰਬੰਦੀ ਬਣਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਆਪਾਂ ਗੱਲ ਕਰ ਲਈਏ akalidal ਦੀ, akalidal ਦੇ ਪ੍ਰਧਾਨ ਹੈ sukhbirbadal। sukhbirbadal ਨੇ ਕਿਹਾ ਕਿ ਜੀ ਬਦਲੇਖੋਰੀ ਦੀ ਭਾਵਨਾ ਨਾਲ ਇਹ ਕਾਰਵਾਈ ਕੀਤੀ ਗਈ ਹੈ, ਜਾਣ ਬੁੱਝ ਕੇ ਇਹ ਕੰਮ ਕੀਤਾ ਗਿਆ, ਇਹਦਾ ਕੋਈ ਲੈਣਾ ਦੇਣਾ ਨਹੀਂਗਾ, ਨਾ ਹੀ ਕੋਈ ਇੱਦਾਂ ਦਾ ਕੋਈ ਸਬੂਤ ਹੈ। ਸਾਰਾ ਜਾਅਲੀ ਜਿਹੜਾ ਫਰਜ਼ੀ ਕੇਸ ਤਿਆਰ ਕਰਕੇ ਬਿਕਰਮ ਮਜੀਠੀਆ ਨੂੰ ਹੱਥ ਪਾਇਆ ਗਿਆ। ਬਿਕਰਮ ਮਜੀਠੀਆ ਜਿਹੜੇ ਪਤਨੀ ਜਿਹੜੇ ਐਮਐਲਏ ਆ, ਉਹਨਾਂ ਨੇ ਵੀ ਮੀਡੀਆ ਨੂੰ ਗੱਲਬਾਤ ਕਰਦਿਆਂ ਗੱਲ ਕਹੀ ਕਿ ਸਾਡੇ ਪਿੱਛੇ ਤਾਂ ਜੀ ਕਈ ਮਹੀਨਿਆਂ ਤੋਂ ਸਰਕਾਰ ਪਈ ਹੋਈ ਸੀ, ਸਾਰਿਆਂ ਨੂੰ ਪਤਾ ਹੀ ਹੈ ਕਿਹਾ ਕਿ ਕਿਸ ਕਦਰ ਦਗੜ ਦਗੜ ਕਰਦੇ, ਕਹਿੰਦੇ ਸਾਡੇ ਘਰ ਚ ਆਏ, ਅੰਮ੍ਰਿਤਸਰ ਚ ਕਹਿੰਦੇ ਸਾਡੇ ਬਜ਼ੁਰਗ ਮਾਂ ਪਿਓ ਹੈਗੇ ਆ, ਉੱਥੇ ਜਿਹੜਾ ਪਰੇਸ਼ਾਨੀ ਖੜ੍ਹੀ ਕੀਤੀ, ਚੰਡੀਗੜ੍ਹ ਵਾਲੇ ਘਰ 'ਚ ਪਰੇਸ਼ਾਨੀ ਖੜ੍ਹੀ ਕੀਤੀ, ਕਹਿੰਦੇ ਬਗੈਰ ਕੋਈ ਅਗਾਊਂ ਨੋਟਿਸ ਦਿੱਤਿਆਂ ਜਾਂ ਜਾਣਕਾਰੀ ਦਿੱਤਿਆਂ ਇਸ ਤਰੀਕੇ ਨਾਲ ਆਏ ਔਰ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਲੈ ਗਏ ਹੈ ਔਰ ਸਿੱਧੇ ਤੌਰ ਤੇ ਬਦਲੇਖੋਰੀ ਦੀ ਭਾਵਨਾ ਨਾਲ ਸਰਕਾਰ ਕਰ ਰਹੀ ਹੈ। ਇਹ ਜਿਹੜੀ ਬਿਕਰਮ ਮਜੀਠੀਆ ਦੀ ਬੀਵੀ ਹੈ, ਐਮਐਲਏ ਹੈ, ਉਹਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਆ। ਹੋਰ ਅਕਾਲੀ ਆਗੂ ਵੀ ਆਪਣੀ ਆਪਣੀ ਜਗ੍ਹਾ ਤੇ ਆਪਣਾ ਆਪਣੇ ਹਲਕਿਆਂ 'ਚ ਜਿੱਥੇ ਵੀ ਕਿਤੇ ਬੋਲ ਸਕਦੇ ਆ, ਮੀਡੀਆ ਅੱਗੇ ਗੱਲ ਕਰ ਰਿਹਾ। ਜਾਣੀ akalidal ਵੱਲੋਂ ਵੀ ਤਕੜਾ ਰੋਸ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਕਿ ਜੀ ਇਹ ਜਾਣ ਬੁੱਝ ਕੇ ਬਦਲੇਖੋਰੀ ਦੀ ਭਾਵਨਾ ਜਿਹੜੀ। ਸੋ ਪੰਜਾਬ ਇਸ ਵੇਲੇ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਤਾਂ ਹੈ ਹੀ ਸੀ, ਪਰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਟਕਰਾਅ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਕਿਸ ਤਰ੍ਹਾਂ ਦੀ ਕੱਲ੍ਹ ਨੂੰ ਸਥਿਤੀ ਬਣੇਗੀ, ਬਾਅਦ ਦੀ ਗੱਲ ਹੈ। ਦੂਜਿਆਂ ਵਿਰੋਧੀ ਧਿਰਾਂ ਦਾ ਵੀ ਆਪਾਂ ਜ਼ਿਕਰ ਕਰਨਾ ਚਾਹਾਂਗੇ। ਭਾਰਤੀ ਜਨਤਾ ਪਾਰਟੀ, ਉਹਨਾਂ ਦੇ ਕਈ ਆਗੂ, ਕੱਦਾਵਰ ਆਗੂ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਪ੍ਰਧਾਨ ਹੈ suniljakhar, ਉਹਨਾਂ ਨੇ ਵੀ ਨਿਖੇਧੀ ਕੀਤੀ ਹੈ, ਕਿਹਾ ਕਿ ਜਾਣਬੁੱਝ ਕੇ ਕਾਰਵਾਈ ਕੀਤੀ ਗਈ ਹੈ। ਇੱਦਾਂ ਹੀ ਜਿਹੜਾ ਕੈਬਨਿਟ ਮੰਤਰੀ ਹੈ ਰਵਨੀਤ ਬਿੱਟੂ, ਪੰਜਾਬ ਨਾਲ ਸੰਬੰਧ ਰੱਖਦੇ ਆ ਲੁਧਿਆਣਾ ਤੋਂ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ। ਹਾਲਾਂਕਿ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਵੱਖਰਾ ਵੱਖਰਾ ਆਪਣਾ ਸਿਸਟਮ ਹੈ, ਪਰ ਇਸ ਮੁੱਦੇ ਨੂੰ ਲੈ ਕੇ ਨਜ਼ਰ ਆ ਰਿਹਾ ਕਿ ਭਾਜਪਾ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹ ਵੀ ਬਿਕਰਮ ਮਜੀਠੀਆ ਤੇ akalidal ਦੀ ਹਮਾਇਤ ਤੇ ਆ ਰਹੀ ਹੈ ਕਿ ਸਾਰਾ ਕੁਝ ਬਦਲੇਖੋਰੀ ਦੀ ਭਾਵਨਾ ਨਾਲ ਕੀਤਾ ਜਾ ਰਿਹਾ ਹੈ। ਹਾਲਾਂਕਿ congress ਦਾ ਸਵਾਲ ਹੈ, ਜਿੱਥੋਂ ਤੱਕ congress ਵੀ ਇਸ ਮੁੱਦੇ ਤੇ ਮੈਦਾਨ 'ਚ ਹੈ, ਉਹ ਵੀ ਕਹਿ ਰਹੀ ਹੈ ਕਿ ਬਦਲੇਖੋਰੀ ਦੀ ਭਾਵਨਾ ਨਾਲ ਕਾਰਵਾਈਆਂ ਕੀਤੀਆਂ ਜਾ ਰਹੀਆਂ। ਸੋ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਆਪਾਂ ਕਹਿੰਦੇ ਸੀ ਜੀ ਪੀਲਾ ਪੰਜਾ ਚੱਲ ਰਿਹਾ, ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਵੱਡੀ ਕਾਰਵਾਈ ਹੋ ਰਹੀ ਹੈ, ਨਸ਼ਾ ਤਸਕਰ ਨੂੰ ਇੱਕ ਸੁਨੇਹਾ ਦਿੱਤਾ ਜਾ ਰਿਹਾ ਕਿ ਜਾਂ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਕੇ ਭੱਜੋ। ਪਰ ਹੁਣ ਬਿਕਰਮ ਮਜੀਠੀਆ ਦੀ ਲੜਾਈ ਜਿਹੜੀ ਬਣੀ ਹੈ ਔਰ ਖਾਸ ਤੌਰ ਤੇ ਲੁਧਿਆਣਾ ਦੀ ਜਿਹੜੀ ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਹੋਈ ਹੈ, ਉਸ ਤੋਂ ਫੌਰੀ ਤੌਰ ਤੇ ਬਾਅਦ ਇੱਕ ਦਿਨ ਵੀ ਨਹੀਂ ਲੰਘਿਆ ਹੋਵੇਗਾ, ਮੈਦਾਨ ਪੂਰੀ ਤਰ੍ਹਾਂ ਭਰ ਗਿਆ। ਪੋਲੀਟੀਕਲ ਤੌਰ ਤੇ ਰਾਏ ਜਾਂ ਵਿਰੋਧ ਆਪਣਾ ਆਪਣੀ ਜਗ੍ਹਾ ਤੇ ਹੈ। ਸਰਕਾਰ ਦਾ ਆਪਣਾ ਨਜ਼ਰੀਆ, ਵਿਰੋਧੀ ਧਿਰਾਂ ਦਾ ਆਪਣਾ ਨਜ਼ਰੀਆ। ਉਹ ਕਹਿ ਰਹੇ ਕਿ ਬਦਲੇ ਦੀ ਭਾਵਨਾ ਹੈ, ਜਦੋਂ ਕਿ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਲੇ ਬਹੁਤ ਸਾਰੇ ਸਬੂਤ ਹੈ, ਠੋਸ ਆਧਾਰ ਹੈ, ਜਿਨ੍ਹਾਂ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਤੇ ਕੀਤੀ ਜਾ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ aamadmiparty ਦੀ ਕਰਾਂਗੇ। aamadmiparty ਦੀ ਜਿਸ ਤਰ੍ਹਾਂ ਦੀ ਜਿੱਤ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ ਪਾਰਟੀ ਕਾਫੀ ਜ਼ਿਆਦਾ ਖੁਸ਼ ਹੈ। ਕਿਤੇ ਨਾ ਕਿਤੇ ਦਿੱਲੀ ਵਾਲੀ ਜਿਹੜੀ ਸੱਟ ਵੱਜੀ ਸੀ, ਉਹ ਕਿਤੇ ਨਾ ਕਿਤੇ ਇਸ ਜ਼ਿਮਨੀ ਚੋਣਾਂ ਦੇ ਨਾਲ ਉੱਭਰਦੀ ਨਜ਼ਰ ਆ ਰਹੀ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ, ਨਾਲ ਉਹਨਾਂ ਦੇ ਹਰਪਾਲ ਚੀਮਾ, ਨਾਲ ਉਹਨਾਂ ਦੇ ਪ੍ਰਧਾਨ ਅਰੋੜਾ ਸਾਹਿਬ ਸਾਰੇ ਦਿੱਲੀ ਪਹੁੰਚੇ। ਉੱਥੇ ਸੈਲੀਬ੍ਰੇਸ਼ਨ ਹੋਈ, ਉੱਥੇ ਜਨਤਾ ਨੂੰ ਸੰਬੋਧਨ ਕੀਤਾ ਗਿਆ ਤੇ ਨਾਲ ਨਾਲ ਹੁਣ ਗੱਲ ਇਹ ਵੀ ਹੈ ਕਿ ਧੰਨਵਾਦ ਵੀ ਕਰ ਦਿੱਤਾ ਗਿਆ ਜਨਤਾ ਦਾ, ਪਰ ਕੱਲ੍ਹ ਨੂੰ ਕੈਬਨਿਟ ਮੀਟਿੰਗ ਵੀ ਰੱਖ ਦਿੱਤੀ ਗਈ ਹੈ।
ਕਿਵੇਂ ਦੇਖਦੇ ਹੋ? ਕਿਉਂਕਿ ਸੈਲੀਬ੍ਰੇਸ਼ਨ ਦੇ ਲਈ ਦਿੱਲੀ ਜਾਣਾ ਇੰਨਾ ਜ਼ਿਆਦਾ ਜ਼ਰੂਰੀ ਸੀ ਪੰਜਾਬ ਦੀ ਲੀਡਰਸ਼ਿਪ ਦਾ, ਤੇ ਉਸ ਤੋਂ ਬਾਅਦ ਹੁਣ ਜਦੋਂ ਕੈਬਨਿਟ ਹੈ ਤਾਂ ਕੈਬਨਿਟ ਦੇ ਵਿੱਚ ਬਦਲਾਅ ਦੀਆਂ ਸੰਭਾਵਨਾ ਨਹੀਂ, ਪੱਕਾ ਤੈਅ ਹੈ, ਕਿਉਂਕਿ ਅਰੋੜਾ ਸਾਹਿਬ ਨੂੰ ਜਿਹੜਾ ਪਦ ਦੇਣ ਦੀ ਗੱਲ ਪਹਿਲਾਂ ਹੀ ਹੋ ਚੁੱਕੀ ਸੀ। ਕਿਵੇਂ ਦੇਖਦੇ ਹੋ ਇਸ ਨੂੰ?
ਪਰ ਬਿਲਕੁਲ ਤੋਂ ਅਹਿਮ ਸਵਾਲ ਹੈ। ਜੇ ਆਪਾਂ ਜਸ਼ਨ ਦੀ ਗੱਲ ਕਰ ਲਈਏ, ਲੁਧਿਆਣਾ ਪੱਛਮੀ ਦੀ ਜਿਹੜੀ ਚੋਣ ਆ, ਉਹਦੇ ਜਿਸ ਕਦਰ, ਜਿਸ ਮਜ਼ਬੂਤੀ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ, ਉਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਕਿਸੇ ਵੀ ਪਾਰਟੀ, ਕੋਈ ਹੋਰ ਪਾਰਟੀ ਵੀ ਇਹਨਾਂ ਦੀ ਜਗ੍ਹਾ ਤੇ ਹੋਵੇ ਤਾਂ ਹੁਲਾਰਾ ਮਿਲਣਾ ਸੁਭਾਵਿਕ ਹੈ। ਪਾਰਟੀ ਜਸ਼ਨ ਮਨਾਉਂਦੀ ਹੈ, ਖੁਸ਼ੀਆਂ ਮਨਾਉਂਦੀ ਹੈ ਪਾਰਟੀ ਦੇ ਵਰਕਰ। ਔਰ ਜਿਸ ਤਰ੍ਹਾਂ ਦਾ ਯੁੱਧ ਉੱਥੇ ਲੱਗਿਆ ਲੁਧਿਆਣਾ ਪੱਛਮੀ, ਆਪਾਂ ਪੰਜਾਬ ਵਾਲੇ ਜਾਣਦੇ ਹਾਂ, ਭਾਰਤੀ ਜਨਤਾ ਪਾਰਟੀ ਦੇ ਦੂਜੀਆਂ ਸਟੇਟਾਂ ਦੇ ਮੁੱਖ ਮੰਤਰੀ, ਕੈਬਨਿਟ ਮੰਤਰੀ, ਕੱਦਾਵਰ ਆਗੂ ਇੱਦਾਂ ਸਾਰੇ ਉੱਥੇ ਪਹੁੰਚੇ। ਇੱਦਾਂ ਹੀ congress ਦਾ ਜੇ ਆਪਾਂ ਜ਼ਿਕਰ ਕਰੀਏ, congress, ਹਾਲਾਂਕਿ congress 'ਚ ਇੱਕ ਗੱਲ ਤਾਂ ਹੈ ਹੀ, ਇੱਕ ਫੁੱਟ ਜਿਹੜੀ ਜਿਵੇਂ ਕਹਿੰਦੇ ਵੀ ਪਰਛਾਵਾਂ ਆਦਮੀ ਦੇ ਨਾਲ ਨਾਲ ਚੱਲਦਾ ਹੈ, ਕਿਤੇ congress ਦੀ ਬਦਕਿਸਮਤੀ ਕਹਿ ਲਓ ਜਾਂ ਜੋ ਵੀ ਹੈ ਕਿ congress ਦੇ ਫੁੱਟ ਜਿਹੜੀ ਨਾਲ ਨਾਲ ਚੱਲਦੀ ਹੈ ਪਰਛਾਵੇਂ ਵਾਂਗ। ਸੋ congress ਨੇ ਵੀ ਆਪਣੇ ਤੌਰ ਤੇ ਪੂਰੀ ਜ਼ੋਰ ਅਜ਼ਮਾਈ ਕੀਤੀ ਔਰ ਕੱਦਾਵਰ ਜਿਹੜਾ ਆਗੂ ਉਹਨਾਂ ਦਾ ਉਮੀਦਵਾਰ ਸੀ ਆਸ਼ੂ, ਕੈਬਨਿਟ ਮੰਤਰੀ ਰਹਿ ਚੁੱਕੇ ਹੈ। akalidal sukhbirbadal ਉਹਦੇ ਲਈ ਵੀ ਪਹਿਲੀ ਚੁਣੌਤੀ ਸੀ ਸੰਕਟ ਚੋਂ ਨਿਕਲਣ ਤੋਂ ਬਾਅਦ। ਸੋ ਸਾਰੀਆਂ ਧਿਰਾਂ ਵੱਲੋਂ ਜ਼ੋਰ ਲਾਉਣ ਤੋਂ ਬਾਅਦ ਜਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਇਆ, ਉਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਚੰਗੀ ਜਿੱਤ ਹਾਸਲ ਕੀਤੀ ਆਪ ਵੱਲੋਂ। ਔਰ ਫਿਰ ਗੁਜਰਾਤ ਦੀ ਗੱਲ ਆਪਾਂ ਪਹਿਲਾਂ ਵੀ ਕੀਤੀ ਹੈ। ਗੁਜਰਾਤ ਖਾਸ ਤੌਰ ਤੇ ਅਜਿਹਾ ਸੂਬਾ ਜਿੱਥੇ congress ਦੇ ਪੈਰ ਨਹੀਂ ਲੱਗ ਰਹੇ, ਦੂਜੀ ਕਿਸੇ ਧਿਰ ਦੇ ਪੈਰ ਨਹੀਂ ਲੱਗ ਰਹੇ। ਗੁਜਰਾਤ ਜਾ ਕੇ ਨਵੀਂ ਪਾਰਟੀ ਆਪ ਵੱਲੋਂ ਇੱਕ ਜਿਹੜਾ ਹੈਗਾ ਤਾਂ ਵਿਧਾਇਕ ਦੀ ਚੋਣ ਜਿੱਤਣਾ, ਹਾਲਾਂਕਿ ਉਹ ਪਹਿਲਾਂ ਵੀ ਸੀਟ ਉਹਨਾਂ ਕੋਲੇ ਸੀ ਔਰ ਵਿਧਾਇਕ ਛੱਡ ਕੇ ਜਿਹੜਾ ਭਾਜਪਾ ਸ਼ਾਮਲ ਹੋ ਗਏ ਸੀ। ਇਸ ਕਰਕੇ ਉਹਦੀ ਅਹਿਮੀਅਤ ਹੋਰ ਵੀ ਬਣ ਗਈ ਹੈ ਕਿ ਉਸ ਸੀਟ ਦਾ ਜਿੱਤਿਆ ਹੋਇਆ ਨੇਤਾ ਆਪ ਦਾ ਭਾਜਪਾ ਚਲਾ ਗਿਆ। ਅਕਸਰ ਜਿਹੜੇ ਆਪਾਂ ਜਰਨਲਿਸਟ ਹੈਗੇ ਆ, ਸਪੈਕੂਲੇਸ਼ਨ ਹੁੰਦੇ ਆ ਕਿ ਦੇਖੋ ਜੀ, ਇੰਨੀਆਂ ਵੋਟਾਂ ਦਾ ਨਾਲ ਹੀ ਲੈ ਗਿਆ ਹੋਏਗਾ, ਆਪ ਨੂੰ ਛੱਡ ਕੇ ਗਿਆ, ਉਹ ਭਾਜਪਾ ਸ਼ਾਮਲ ਹੋ ਗਿਆ, ਭਾਜਪਾ ਸਰਕਾਰ ਹੈ। ਪਰ ਉਹ ਸਾਰੀਆਂ ਕਿਆਸ ਅਰਾਈਆਂ, ਸਪੈਕੂਲੇਸ਼ਨ ਧਰੀਆਂ ਧਰਾਈਆਂ ਰਹਿ ਗਈਆਂ, ਆਪ ਨੇ ਜਿੱਤ ਹਾਸਲ ਕੀਤੀ ਹੈ। ਔਰ ਜਿੱਦਾਂ ਆਪਾਂ ਦਿੱਲੀ ਦੀ ਗੱਲ ਕਰ ਰਹੇ ਹਾਂ, ਦੇਖੋ ਦਿੱਲੀ 'ਚ ਉਮੀਦ ਨਹੀਂ ਸੀ ਇਸ ਕਦਰ ਹਾਰ ਹੋਏਗੀ ਆਪ ਨੂੰ, ਆਪ ਹਾਰੀ ਹੈ। ਤਾਂ ਸੁਭਾਵਿਕ ਹੈ, ਜਿੱਦਾਂ ਇੱਕ ਹਨੇਰੇ ਤੋਂ ਬਾਅਦ ਇੱਕ ਦੀਪਕ ਜਿਹਾ ਜਗਦਾ ਨਾ, ਤਾਂ ਰੌਸ਼ਨੀ ਤਾਂ ਹੁੰਦੀ ਹੈ। ਤਾਂ ਦਿੱਲੀ 'ਚ ਜਿਹੜਾ ਪੋਲੀਟੀਕਲ ਤੌਰ ਤੇ ਥੋੜ੍ਹਾ ਹਨੇਰਾ ਨਜ਼ਰ ਆਇਆ ਆਪ ਲਈ, ਤੇ ਉਹਨਾਂ ਨੇ ਅੱਜ ਦੀਪਕ ਜ਼ਰੂਰ ਜਗਾਇਆ ਕਿ ਨਹੀਂ, ਰੌਸ਼ਨੀ ਚੱਲਦੀ ਹੈ। ਉਹਨਾਂ ਨੇ ਗੁਜਰਾਤ ਦੀ ਗੱਲ ਕੀਤੀ ਹੈ, ਪੰਜਾਬ ਦੀ ਗੱਲ ਕੀਤੀ ਹੈ ਕਿ ਦੇਖੋ ਫੇਰ ਇਹੋ ਜਿਹੇ ਹਾਲਾਤ 'ਚ ਅਸੀਂ ਦੋ ਸੀਟਾਂ ਜਿੱਤ ਕੇ ਆਏ ਹਾਂ। ਸੋ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ। ਧੰਨਵਾਦ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆਪ ਹੈ ਕੌਮੀ ਪੱਧਰ ਤੇ ਤੇ ਵੱਖ-ਵੱਖ ਸੂਬਿਆਂ 'ਚ ਹੋਰ ਵੀ ਮਜ਼ਬੂਤੀ ਦੇ ਨਾਲ ਅੱਗੇ ਵਧੇਗੀ। ਖਾਸ ਤੌਰ ਤੇ ਭਾਜਪਾ ਨੂੰ ਵੱਡੇ ਪੱਧਰ ਤੇ ਸਾਰੇ ਆਗੂਆਂ ਨੇ, ਬੁਲਾਰਿਆਂ ਨੇ ਨਿਸ਼ਾਨੇ ਤੇ ਲਿਆ ਕਿ ਭਾਜਪਾ ਇਸ ਕਦਰ ਜਿਹੜੀ ਹੈਗੀ ਹੈ ਤਾਨਾਸ਼ਾਹੀ ਵਤੀਰਾ, ਵਿਰੋਧੀ ਸਰਕਾਰਾਂ ਪ੍ਰਤੀ ਵਤੀਰਾ, ਇਹਦੇ ਬਾਵਜੂਦ ਜਿਹੜੀਆਂ ਸੀਟਾਂ ਹਾਸਲ ਕੀਤੀਆਂ, ਉਹ ਸਮਝਦੇ ਇੱਕ ਵੱਡੀ ਜਿੱਤ ਹੈ। ਇਸ ਕਰਕੇ ਜਸ਼ਨ ਦੀ ਗੱਲ ਹੈ, ਪੋਸੀਬਲ ਹੈ, ਜਿਹਦੇ ਕਰਕੇ ਜਸ਼ਨ ਮਨਾਏ ਗਏ ਹੈ। ਦੂਜੀ ਗੱਲ ਆਪਾਂ ਗੱਲ ਕਰਦੇ ਹਾਂ ਕੈਬਨਿਟ ਦੀ। ਕੈਬਨਿਟ ਦੀ ਮੀਟਿੰਗ ਆਪਣੇ ਲਈ, ਪੰਜਾਬ ਲਈ ਹੋਰ ਵੀ ਵੱਡੀ ਗੱਲ ਹੈ, ਅਹਿਮ ਗੱਲ ਹੈ। ਕੈਬਨਿਟ ਮੀਟਿੰਗ ਜਿੱਦਾਂ ਆਪਾਂ ਕਿਹਾ, ਮੀਡੀਆ 'ਚ ਵੀ ਆਇਆ ਕਿ ਭਲਕੇ ਹੋ ਰਹੀ ਹੈ। ਉਹਦਾ ਅਹਿਮ ਪਹਿਲੂ ਇਹ ਹੈ, ਜਿੱਦਾਂ ਮੀਡੀਆ 'ਚ ਆਇਆ, ਤੁਸੀਂ ਵੀ ਪ੍ਰਭ ਜ਼ਿਕਰ ਕੀਤਾ ਹੈ ਕਿ ਇਹ ਗੱਲ ਦੀਵਾਰ ਤੇ ਲਿਖੀ ਜਾ ਚੁੱਕੀ ਹੈ ਕਿ ਕੈਬਨਿਟ 'ਚ ਸੰਜੀਵ ਅਰੋੜਾ ਲੁਧਿਆਣਾ ਤੋਂ ਜਿਹੜੇ ਪੱਛਮੀ ਤੋਂ ਜਿੱਤ ਹਾਸਲ ਕੀਤੀ ਹੈ, ਉਹ ਕੈਬਨਿਟ ਜੁਆਇਨ ਕਰਨਗੇ ਹੀ ਕਰਨਗੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਆ ਹੀ ਰਹੇ ਹੈ ਕੈਬਨਿਟ 'ਚ। ਪਰ ਕੈਬਨਿਟ ਦਾ ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਹੁੰਦਾ। ਕੈਬਨਿਟ ਦੇ ਵਿੱਚ ਕੈਬਨਿਟ ਨਾਲ ਸੰਬੰਧਿਤ, ਸਰਕਾਰ ਨਾਲ ਸੰਬੰਧਿਤ ਮਸਲੇ ਵਿਚਾਰੇ ਜਾਣਗੇ। ਕਈ ਵਾਰੀ ਹੁੰਦਾ ਹੈ ਕਿ ਗੈਰ ਰਸਮੀ ਤੌਰ ਤੇ ਜਿਹੜੇ ਅਧਿਕਾਰੀ ਹੁੰਦੇ ਉਹਨਾਂ ਨੂੰ ਪਾਸੇ ਰੱਖ ਕੇ ਪੋਲੀਟੀਕਲ ਤੌਰ ਤੇ ਵਿਚਾਰਾਂ ਕੈਬਨਿਟ ਦੀਆਂ ਹੁੰਦੀਆਂ। ਸੋ ਕੈਬਨਿਟ ਦੀ ਅਹਿਮੀਅਤ ਇੱਕ ਤਾਂ ਬਿਲਕੁਲ ਜਿੱਤ ਤੋਂ ਬਾਅਦ ਜਿਹੜੀ ਕੈਬਨਿਟ ਦਾ ਹੋਣਾ ਉਹਦੀ ਅਹਿਮੀਅਤ ਹੈ। ਦੂਜਾ ਕੈਬਨਿਟ 'ਚ ਰੱਦੋ ਬਦਲ ਦੀ ਗੱਲ ਕੀਤੀ ਜਾ ਰਹੀ, ਜਿਹੜੀ ਚਰਚਾਵਾਂ ਹੈਗੀਆਂ ਉਹਦੀ ਵੀ ਅਹਿਮੀਅਤ ਹੈ। ਇਹ ਸਾਰੇ ਮਾਮਲਿਆਂ ਦੇ ਚੱਲਦਿਆਂ ਦਰਸ਼ਕਾਂ ਦੇ ਇੱਕ ਹੋਰ ਆਪਾਂ ਗੱਲ ਜ਼ਰੂਰ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕੈਬਨਿਟ ਨੂੰ ਲੈ ਕੇ, ਉਹ ਹੈ ਕਿ ਇੱਕ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਗਵਰਨਰ ਨੂੰ ਮਿਲੇ। ਜੋ ਮੀਡੀਆ 'ਚ ਆਇਆ ਉਹ ਤਾਂ ਇਹੀ ਹੈ ਕਿ ਮੁੱਖ ਮੰਤਰੀ ਨੇ ਕਿਹਾ ਕਿ ਦੇਖੋ ਜੀ, ਹੁਣ ਸਾਡੀ ਪਾਰਟੀ ਇੰਨੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ, ਸਾਡੀ ਸਰਕਾਰ ਹੈ, 94 ਵਿਧਾਇਕ ਹੈ, ਤਾਂ ਸਾਨੂੰ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਸਾਨੂੰ ਵੀ ਚੰਡੀਗੜ੍ਹ ਦੇ ਦਫ਼ਤਰ ਲਈ ਜਗ੍ਹਾ ਮਿਲਣੀ ਚਾਹੀਦੀ ਹੈ। ਵਾਜਿਬ ਗੱਲ, ਹੱਕ ਹੈ ਆਪਦਾ ਵੀ। ਜੇ ਭਾਜਪਾ ਨੂੰ ਉੱਥੇ ਜ਼ਮੀਨ ਮਿਲ ਸਕਦੀ ਹੈ ਦਫ਼ਤਰ ਲਈ, akalidal ਨੂੰ, congress ਨੂੰ, ਤਾਂ ਬੇਸ਼ੱਕ ਬਾਅਦ ਚ ਉੱਭਰ ਕੇ ਸਾਹਮਣੇ ਆਈ ਹੈ, ਪਰ ਹੁਣ ਸਾਰੀਆਂ ਸ਼ਰਤਾਂ ਜੇ ਪੂਰੀਆਂ ਕਰਦੀ ਹੈ, ਸ਼ਰਤਾਂ ਕੀ, ਜਿਹੜੀ ਪਾਰਟੀ ਸਰਕਾਰ ਬਣਾ ਕੇ ਬੈਠੀ ਹੈ 94 ਵਿਧਾਇਕਾਂ ਨਾਲ, ਉਹਨਾਂ ਦਾ ਹੱਕ ਬਣਦਾ ਹੀ ਬਣਦਾ। ਜੋ ਮੀਡੀਆ 'ਚ ਆਇਆ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਰਿਕੁਐਸਟ ਕੀਤੀ ਗਵਰਨਰ ਨੂੰ ਕਿ ਸਾਨੂੰ ਵੀ ਜ਼ਮੀਨ ਦਿੱਤੀ ਜਾਏ। ਪਰ ਆਪਾਂ ਸਾਰੇ ਜਾਣਦੇ ਹਾਂ, ਜਦੋਂ ਵੱਡੇ ਨੇਤਾ, ਵੱਡੇ ਨੇਤਾ ਕਾਹਦੇ, ਸੂਬੇ ਦੇ ਆਪਣੇ ਆਪਣੀ ਜਗ੍ਹਾ ਤੇ ਮੁਖੀ ਹੈ, ਗਵਰਨਰ ਆਪਣੇ ਤੌਰ ਤੇ ਸੰਵਿਧਾਨਿਕ ਮੁਖੀ ਹੈ, ਔਰ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਹੈ। ਦੋ ਵੱਡੇ ਆਗੂ, ਵੱਡੇ ਚਿਹਰੇ ਮੁਲਾਕਾਤ ਕਰਨਗੇ ਤਾਂ ਇਕੱਲੀ ਗੱਲ ਇਹ ਨਹੀਂ ਹੋ ਸਕਦੀ ਕਿ ਪਲਾਟ ਦੀ ਗੱਲ ਹੀ ਹੋਈ ਹੋਵੇ। ਕੋਈ ਵੱਡੀ ਗੱਲ ਨਹੀਂ, ਸੰਭਾਵਨਾ ਇਸ ਗੱਲ ਦੀ ਕਿ ਇਸ ਬਾਰੇ ਕਿ ਗਵਰਨਰ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਕਦੋਂ ਜਿਹੜਾ ਹੈਗਾ ਉਹਨਾਂ ਕੋਲੇ ਸਮਾਂ ਹੋਏਗਾ, ਕਿਉਂਕਿ ਸਹੁੰ ਚੁਕਾਉਣ ਦਾ ਕੰਮ ਤਾਂ ਗਵਰਨਰ ਨੇ ਹੀ ਨਿਭਾਉਣਾ ਹੁੰਦਾ ਹੈ। ਸੋ ਮੰਤਰੀ ਮੰਡਲ 'ਚ ਕੋਈ ਤਬਦੀਲੀ ਦੀ ਗੱਲ ਵੀ ਹੋ ਸਕਦੀ ਹੈ। ਨਵੇਂ ਜਿਹੜਾ ਹੈਗਾ ਜਿਹੜੇ ਵਿਧਾਇਕ ਜਿੱਤ ਕੇ ਆਏ ਸੰਜੀਵ ਅਰੋੜਾ, ਉਹਨਾਂ ਨੂੰ ਕੈਬਨਿਟ ਦੀ ਸਹੁੰ ਚੁਕਾਉਣੀ ਆ, ਉਹ ਵਿਚਾਰ ਵਟਾਂਦਰਾ ਵੀ ਹੋ ਸਕਦਾ ਹੈ। ਸੋ ਗਵਰਨਰ ਨਾਲ ਜਿਹੜੀ ਮੁਲਾਕਾਤ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ, ਉਹਦੇ ਨਾਲ ਜਿਹੜੀ ਕੱਲ੍ਹ ਕੈਬਨਿਟ ਹੋਣ ਜਾ ਰਹੀ ਹੈ, ਉਹਦੀ ਅਹਿਮੀਅਤ ਹੋਰ ਵੀ ਵੱਧ ਜਾਣੀ ਹੈ।
ਕਿਉਂਕਿ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਕਾਫੀ ਕੁਝ ਬਦਲੇਗਾ। ਕਿਸ ਤਰ੍ਹਾਂ ਬਦਲੇਗਾ, ਕੌਣ ਆਏਗਾ, ਕੌਣ ਜਾਏਗਾ, ਇਹ ਕਹਿਣਾ ਬਹੁਤ ਮੁਸ਼ਕਲ ਹੈ। ਪਰ ਜਿੱਦਾਂ ਇੱਕ ਚੇਂਜਸ ਦੀਆਂ ਨਿਸ਼ਾਨੀਆਂ ਹੁੰਦੀਆਂ, ਤਬਦੀਲੀ ਦੀਆਂ ਨਿਸ਼ਾਨੀਆਂ, ਉਹ ਜ਼ਰੂਰ ਨਜ਼ਰ ਆ ਰਹੀਆਂ ਕਿ ਤਬਦੀਲੀ ਦੀਵਾਰ ਤੇ ਲਿਖੀ ਜਾ ਚੁੱਕੀ ਹੈ। ਕੈਬਨਿਟ 'ਚ ਆਉਣਾ ਤੇ ਕੈਬਨਿਟ 'ਚੋਂ ਜਾਣਾ, ਤੇ ਆਉਣ ਵਾਲੇ ਦਿਨਾਂ 'ਚ, ਨੇੜੇ ਭਵਿੱਖ 'ਚ, ਥੋੜ੍ਹੇ ਦਿਨਾਂ 'ਚ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚ ਤਬਦੀਲੀ ਤੇ ਨਵੇਂ ਮੰਤਰੀ ਦੇ ਤੌਰ ਤੇ ਸੰਜੀਵ ਅਰੋੜਾ ਦਾ ਸ਼ਾਮਲ ਹੋਣ ਦੀ ਕਾਰਵਾਈ। ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ aamadmiparty ਨੇ ਤਾਂ ਲੁਧਿਆਣਾ ਦੇ ਵਿੱਚ ਝੰਡੇ ਗੱਡ ਦਿੱਤੇ ਆ, ਪਰ ਦੂਸਰੇ ਨੰਬਰ ਤੇ ਰਹੇ ਨੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ। ਤਾਂ ਅਜਿਹੇ ਦੇ ਵਿੱਚ ਜਦੋਂ ਭਾਰਤ ਭੂਸ਼ਣ ਆਸ਼ੂ ਹਾਰਦੇ ਨੇ, ਉਸ ਤੋਂ ਬਾਅਦ ਹਾਲਾਤ ਬੜੇ ਹੋਰ ਹੋ ਗਏ ਨੇ। ਆਪਸ ਦਾ ਜਿਹੜਾ ਕਾਟੋ ਕਲੇਸ਼ ਹੈ, ਉਹ ਕਾਂਗਰਸ ਦੀ ਫੁੱਟ ਹੈ ਜਿਹੜੀ ਉਹ ਸਾਹਮਣੇ ਆ ਗਈ ਹੈ। ਦੇਖਿਆ ਜਾਵੇ ਤਾਂ ਜਿਹੜੇ ਵਿਧਾਇਕ ਪ੍ਰਗਟ ਤੇ ਸਾਬਕਾ ਵਿਧਾਇਕ ਕਿੱਕੀ ਢਿੱਲੋਂ ਨੇ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਉਹ ਕਹਿੰਦੇ ਅਸੀਂ ਆਸ਼ੂ ਦੇ ਨਾਲ ਖੜੇ ਹਾਂ, ਤਾਂ ਹਾਈ ਕਮਾਂਡ ਨੂੰ ਉਹਨਾਂ ਨੇ ਆਪਣੇ ਅਸਤੀਫੇ ਭੇਜ ਵੀ ਦਿੱਤੇ ਨੇ। ਅਜਿਹੇ ਦੇ ਵਿੱਚ ਹੁਣ ਜਦੋਂ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ ਹੈ, ਕਾਂਗਰਸ ਦੀ ਕੀ ਸਥਿਤੀ ਹੈ? ਖਾਸ ਕਰਕੇ ਗੱਲ ਪ੍ਰਧਾਨ ਵੜਿੰਗ ਹੁਣਾਂ ਦੀ ਕਰੀਏ ਤਾਂ ਉਹ ਕਿਹੋ ਜਿਹੀ ਸਥਿਤੀ ਤੇ ਖੜੇ ਨੇ? ਕਿਉਂਕਿ ਕਾਂਗਰਸ ਨੂੰ ਤਾਂ ਉਮੀਦ ਸੀ ਕਿ ਇਹ ਸੀਟ ਜਿੱਤ ਕੇ 2027 ਦਾ ਰਾਹ ਪੱਧਰਾ ਕਰ ਲੈਣਗੇ, ਪਰ 2027 ਦੇ ਰਾਹ ਦੇ ਵਿੱਚ ਹਜੇ ਰੋੜੇ ਕਾਫੀ ਵਿਖਾਈ ਦੇ ਰਹੇ ਨੇ।
ਬੀਬਾ, ਅਹਿਮ ਸਵਾਲ ਆ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਆਪਾਂ ਗੱਲ ਉੱਥੋਂ ਸ਼ੁਰੂ ਕਰਦੇ ਹਾਂ ਜੇ ਟੌਪ ਤੋਂ, ਪੰਜਾਬ ਕਾਂਗਰਸ ਦੇ ਪ੍ਰਧਾਨ rajawarring, ਜਿਹੜੀ ਅਸਤੀਫਿਆਂ ਦੀ ਝੜੀ ਲੱਗ ਰਹੀ ਹੈ ਨਾ, ਕਿਧਰੇ ਲੱਗਦਾ ਹੈ ਕਿ rajawarring ਦੇ ਅਸਤੀਫੇ ਦੀ ਝੜੀ ਵੀ ਉਹਦੇ 'ਚ ਆ ਸਕਦੀ ਹੈ, ਕਿਉਂਕਿ ਜਦੋਂ ਆਸ਼ੂ ਨੇ ਅਸਤੀਫਾ ਦੇ ਦਿੱਤਾ, ਉਹਨਾਂ ਨੇ ਕਿਹਾ ਕਿ, ਉਹਨਾਂ ਨੇ ਇਹ ਨਹੀਂ ਕਿਹਾ ਕਿ ਵੀ ਮੈਂ rajawarring ਕਰਕੇ ਹਾਰਿਆ ਜਾਂ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਆਗੂ ਕਰਕੇ ਹਾਰਿਆ। ਉਹਨੇ ਕਿਹਾ ਕਿ ਮੈਂ ਹਾਰ ਨੂੰ ਆਪਣੀ ਝੋਲੀ 'ਚ ਪਾਉਣਾ ਹੈ ਤੇ ਮੈਂ ਜ਼ਿੰਮੇਵਾਰੀ ਲੈਣਾ ਹੈ, ਇਸ ਕਰਕੇ ਮੈਂ ਕੋਈ ਕਾਰਜਕਾਰੀ ਪ੍ਰਧਾਨ ਸੀ ਆਸ਼ੂ, ਇਕੱਲੇ ਉਮੀਦਵਾਰ ਨਹੀਂ, ਆਪਾਂ ਇਹ ਨਹੀਂ ਕਹਿੰਦੇ ਕਿ ਉਮੀਦਵਾਰ ਸੀ ਉਹ, ਉਹ ਪਾਰਟੀ ਦੇ ਆਗੂ ਵੀ ਸੀ, ਕਾਰਜਕਾਰੀ ਪ੍ਰਧਾਨ, ਕੈਬਨਿਟ ਮੰਤਰੀ ਰਹੇ ਹੈ ਔਰ ਪੰਜਾਬ ਦਾ ਇੱਕ ਜਾਣਿਆ ਪਛਾਣਿਆ ਚਿਹਰਾ ਹੈ। ਉਹਨਾਂ ਨੇ ਜਦੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਤਾਂ ਇੱਕ ਸੰਕੇਤ ਸੀ। ਔਰ ਦੂਜਾ ਪ੍ਰਗਟ ਸਿੰਘ, ਪ੍ਰਗਟ ਸਿੰਘ ਬਾਰੇ ਮੈਂ ਜ਼ਾਤੀ ਤੌਰ ਤੇ ਕਹਾਂ, ਉਹ ਚੰਗੇ ਖਿਡਾਰੀ ਤਾਂ ਹੈ ਨਹੀਂ ਸਨ, ਪਰ ਸਾਫ਼ ਸੁਥਰੇ ਸਿਆਸਤਦਾਨ ਵੀ ਹੈ। ਪ੍ਰਗਟ ਸਿੰਘ ਨੂੰ ਮੈਂ ਬਹੁਤ ਨਜ਼ਦੀਕ ਤੋਂ ਉਹਨਾਂ ਦੇ ਸੁਭਾਅ ਬਾਰੇ ਜਾਣਦਾ ਹਾਂ। ਜੇ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਲਾਜ਼ਮੀ ਤੌਰ ਤੇ ਉਹਨਾਂ ਦੇ ਮਨ 'ਚ ਵੀ ਕੋਈ ਰੰਜਿਸ਼ ਜਾਂ ਰੋਸ ਜਿਹੜਾ ਪਾਰਟੀ ਦੇ ਕੰਮ ਕਰਨ ਦੇ ਢੰਗ ਤਰੀਕੇ ਬਾਰੇ ਹੋਏਗੀ ਹੋਏਗੀ, ਜਿਹੜਾ ਪ੍ਰਗਟ ਸਿੰਘ ਨੇ ਅਸਤੀਫਾ ਦਿੱਤਾ। ਜਿੱਥੋਂ ਤੱਕ ਢਿੱਲੋਂ ਸਾਹਿਬ ਦੇ ਅਸਤੀਫੇ ਦਾ ਸਵਾਲ ਆ, ਉਹਨਾਂ ਨੇ ਅਸਤੀਫਾ ਦਿੱਤਾ। ਹੁਣ ਇਹ ਅਹੁਦੇਦਾਰੀਆਂ ਤੋਂ ਅਸਤੀਫੇ ਆ ਰਹੇ ਆ। ਜੇ ਪ੍ਰਗਟ ਸਿੰਘ ਨੇ ਅਸਤੀਫਾ ਦਿੱਤਾ, ਢਿੱਲੋਂ ਨੇ ਅਸਤੀਫਾ ਦਿੱਤਾ, ਆਸ਼ੂ ਨੇ ਅਸਤੀਫਾ ਦਿੱਤਾ, ਤਾਂ ਜਦੋਂ ਇਹ ਅਸਤੀਫੇ ਕਿਉਂ ਆ ਰਹੇ ਆ? ਅਸਤੀਫੇ ਇਸੇ ਕਰਕੇ ਆ ਰਹੇ ਆ ਕਿ ਲੁਧਿਆਣਾ ਪੱਛਮੀ ਦੀ ਚੋਣ ਆਪਾਂ ਹਾਰੇ ਆ ਤੇ ਹਾਰ ਦੀ ਜ਼ਿੰਮੇਵਾਰੀ, ਹੁਣ ਹਾਰ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਕਿਹਦੀ ਹੋਏਗੀ? ਤਾਂ ਪੰਜਾਬ ਕਾਂਗਰਸ ਪ੍ਰਧਾਨ ਦੀ, rajawarring ਦੀ, ਸੋ ਲੱਗਦਾ ਇਹ ਹੈ ਕਿ rajawarring ਦੀ ਪ੍ਰਧਾਨਗੀ ਦੀ ਕੁਰਬਾਨੀ ਵੀ ਲਈ ਜਾ ਸਕਦੀ ਹੈ। ਹਾਲਾਂਕਿ ਕਿਧਰੇ ਗੱਲ ਹਵਾ 'ਚ ਜਾਂ ਮੀਡੀਆ 'ਚ ਜਾਂ congress ਵੱਲੋਂ ਕਿਧਰੇ ਜ਼ਿਕਰ ਨਹੀਂ ਹੈ, ਪਰ ਜਰਨਲਿਸਟ ਦੇ ਤੌਰ ਤੇ ਜੋ ਵਰਤਾਰਾ ਵਾਪਰ ਰਿਹਾ, ਆਪਾਂ ਕਹਿ ਸਕਦੇ ਹਾਂ ਕਿ ਇਹੋ ਜਿਹੀਆਂ ਪ੍ਰਸਥਿਤੀਆਂ ਆਉਣ ਵਾਲੇ ਦਿਨਾਂ 'ਚ ਬਣ ਸਕਦੀਆਂ, ਕਿਉਂਕਿ ਪ੍ਰਗਟ ਸਿੰਘ ਕੱਦਾਵਰ ਆਗੂ ਆ, ਕੋਈ ਛੋਟੇ ਆਗੂ ਨਹੀਂ। ਆਸ਼ੂ ਇੱਕ ਨਾਂ ਹੈ, ਢਿੱਲੋਂ ਇੱਕ ਨਾਂ ਹੈ। ਸੋ ਅੱਗੇ ਫਿਰ ਜੇ ਗੱਲ ਆ ਜਾਂਦੀ ਅਸਤੀਫਿਆਂ ਦੀ, ਬਾਕੀ ਕਿਸੇ ਨੇ ਵਰਕਰ ਨੇ ਤਾਂ ਅਸਤੀਫਾ ਦੇਣਾ ਨਹੀਂ, ਤਾਂ ਸਵਾਲ ਸਿੱਧੇ ਤੌਰ ਤੇ ਪ੍ਰਧਾਨਗੀ ਤੇ ਹੀ ਉੱਠੇਗਾ ਤੇ ਪ੍ਰਧਾਨਗੀ rajawarring ਦੀ ਉਹਦੇ ਲਈ ਚੁਣੌਤੀ ਬਣਦੀ ਨਜ਼ਰ ਆ ਰਹੀ ਹੈ ਜੋ ਕੁਝ ਵਾਪਰਿਆ। ਔਰ ਇਹਦੇ ਬਾਰੇ ਵੀ ਕੋਈ ਦੋ ਰਾਏ ਨਹੀਂ ਕਿ congress ਦੇ ਅੰਦਰ ਜਿਸ ਤਰ੍ਹਾਂ ਦਾ ਕਲੇਸ਼ ਚੱਲਿਆ ਉੱਥੇ, ਹਾਲਾਂਕਿ ਆਪ ਨੇ ਵੀ ਬੜੀ ਜ਼ਬਰਦਸਤ ਟੱਕਰ ਦਿੱਤੀ, ਜਿੱਤੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਟੱਕਰ ਜਿੱਦਾਂ ਬਾਕੀ ਸਾਰੀਆਂ ਪਾਰਟੀਆਂ ਨਾਲ ਅੱਗੇ ਲੜ ਕੇ ਮਜ਼ਬੂਤੀ ਨਾਲ ਲੜੇ ਉਹ। ਪਰ ਜਿਸ ਤਰ੍ਹਾਂ congress ਬਾਰੇ ਅੰਦਾਜ਼ੇ ਲਗਾਏ ਜਾ ਰਹੇ ਸੀ, ਜਿਸ ਤਰ੍ਹਾਂ ਆਸ਼ੂ ਦਾ ਇੱਕ ਆਧਾਰ ਸੀ ਔਰ congress ਦਾਅਵਾ ਕਰ ਰਹੀ ਸੀ, partapbajwa ਹੋਣੀ ਜਿਹੜੇ, ਹਾਲਾਂਕਿ ਇੱਕ ਅੱਧਾ ਦਿਨ ਪਹਿਲਾਂ ਉਹਨਾਂ ਬਾਰੇ ਤਾਂ ਇਹ ਵੀ ਆ ਗਿਆ ਕਿਸੇ ਮੀਡੀਆ ਦੇ ਕਿਸੇ 'ਚ ਆਇਆ, ਖੈਰ ਚਲੋ ਮੀਡੀਆ 'ਚ ਇੱਦਾਂ ਦੀ ਚਰਚਾ ਹੁੰਦੀ ਰਹਿੰਦੀ ਹੈ, ਆਪਾਂ ਜ਼ਿਕਰ ਜ਼ਰੂਰ ਕਰਦੇ ਹਾਂ ਕੀ ਕਿਹਾ ਮੀਡੀਆ ਨੇ। partapbajwa ਬਾਰੇ ਉਹਨਾਂ ਨੇ ਕਿਹਾ ਜੀ ਕਿ partapbajwa ਜਿਹੜੀ 27 ਦੀ ਵਿਧਾਨ ਸਭਾ ਦੀ ਚੋਣ ਹੈ, congress ਵੱਲੋਂ ਹੋ ਸਕਦਾ ਮੁੱਖ ਮੰਤਰੀ ਦਾ ਚਿਹਰਾ। ਹੁਣ ਹੋਣਗੇ ਕਿ ਨਹੀਂ ਹੋਣਗੇ ਤਾਂ congress ਦੱਸੇਗੀ, ਪਰ ਇਸ ਤਰ੍ਹਾਂ ਦੀ ਸਪੈਕੂਲੇਸ਼ਨ ਦੇ ਵਿੱਚ, ਇਸ ਤਰ੍ਹਾਂ ਦੇ ਕਿਆਸ ਅਰਾਈਆਂ ਦੇ ਵਿੱਚ ਇਹ ਗੱਲ ਉਦੋਂ ਕਹੀ ਗਈ ਹੈ ਜਦੋਂ congress ਲੁਧਿਆਣਾ ਪੱਛਮੀ 'ਚ ਮੂਧੇ ਮੂੰਹ ਡਿੱਗੀ ਹੈ, ਬੁਰੀ ਤਰ੍ਹਾਂ ਹਾਰੀ ਹੈ, ਉਮੀਦ ਨਹੀਂ ਸੀ ਹਾਰਨ ਦੀ। ਸੋ congress 'ਚ ਫੁੱਟ ਦਾ ਘਮਸਾਨ ਵੀ ਪਿਆ ਵਾ, ਕੀ ਬਣੇਗਾ ਕੀ ਨਹੀਂ ਬਣੇਗਾ ਤਾਂ ਆਉਣ ਵਾਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ, ਪਰ ਕਿਹਾ ਜਾ ਸਕਦਾ ਹੈ ਕਿ congress 'ਚ ਇਸ ਵੇਲੇ ਸਭ ਅੱਛਾ ਨਹੀਂ ਹੈ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੁਣੀ ਮੌਜੂਦ ਰਹੇ। ਉਹਨਾਂ ਨੇ ਇੱਕ ਵਾਰੀ ਫਿਰ ਤੋਂ ਐਮਐਸਪੀ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਰਕਾਰ ਨੂੰ ਇੱਕ ਵਾਰ ਫਿਰ ਤੋਂ ਅਪੀਲ ਕੀਤੀ ਹੈ ਕਿ ਐਮਐਸਪੀ ਤੇ ਚਰਚਾ ਹੋਵੇ, ਕਿਉਂਕਿ ਮੱਧ ਪ੍ਰਦੇਸ਼ ਤੇ ਯੂਪੀ ਨੂੰ ਐਮਐਸਪੀ ਦਾ ਗੱਫਾ ਹੈ ਜਿਹੜਾ ਉਹ ਕੇਂਦਰੀ ਮੰਤਰੀ ਵੱਲੋਂ ਦੇ ਦਿੱਤਾ ਗਿਆ, ਤਾਂ ਅਜਿਹੇ 'ਚ ਪੰਜਾਬ ਹੈ ਜਿਹੜਾ ਉਹ ਵੀ ਇੱਕ ਉਮੀਦ ਲਗਾ ਕੇ ਬੈਠਾ ਹੈ। ਉਧਰ ਦੂਜੇ ਪਾਸੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਬੋਰਡ ਦੀਆਂ ਜਿਹੜੀਆਂ ਚੋਣਾਂ ਨੇ ਉਹ ਹੋ ਚੁੱਕੀਆਂ ਨੇ ਤੇ ਹਰਮੀਤ ਸਿੰਘ ਕਾਲਕਾ ਨੇ ਜਿਹੜੇ ਉਹ ਮੁੜ ਤੋਂ ਪ੍ਰਧਾਨ ਬਣ ਗਏ ਨੇ, ਕਿਉਂਕਿ ਜਿਹੜਾ ਵਿਰੋਧੀ ਧਿਰ ਹੈ ਉਹਨਾਂ ਨੇ ਪੂਰੀ ਤਰ੍ਹਾਂ ਨਾਲ ਇਹਨਾਂ ਚੋਣਾਂ ਤੋਂ ਬਾਈਕਾਟ ਕਰ ਦਿੱਤਾ ਸੀ, ਜਿਸ ਕਰਕੇ ਹਰਮੀਤ ਸਿੰਘ ਕਾਲਕਾ ਬੜੀ ਆਸਾਨੀ ਦੇ ਨਾਲ ਦੁਬਾਰਾ ਚੁਣੇ ਗਏ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।